ਲਾਇਆ।
ਹੈਲੋ, ਹਾਂਜੀ ਹਾਂਜੀ, ਥੋੜਾ ਦੇਰ, ਥੋੜਾ ਦੇਰ ਦੇ ਥੋੜਾ ਦੇਰ।
ਇੰਦਰ ਸਿੰਘ ਟਰੈਫਿਕ ਇੰਚਾਰਜ ਚਲਾਨ ਕੱਟਦੇ ਹੋਏ ਦੇਖਣ ਨੂੰ ਮਿਲੇ। ਕਈ ਦੁਕਾਨਦਾਰਾਂ ਦੇ ਨਾਲ ਇਹਨਾਂ ਦੀ ਤਿੱਖੀ ਬਹਿਸ ਵੀ ਹੋਈ, ਲੇਕਿਨ ਇਹਨਾਂ ਨੇ ਇੱਕੋ ਗੱਲ ਕਹੀ ਵੀ ਜਿਹੜਾ ਬੰਦਾ ਕਾਨੂੰਨ ਤੋੜੇਗਾ।
ਹੋ ਗਿਆ ਵਨ ਵੇ ਕਾਰਨ, ਮਤਲਬ ਇਹ ਗੱਡੀ ਕਾਰਨ ਜਿਹੜੀ ਜਾਮ ਲੱਗੀ ਹੋਈ ਹੈ, ਕੀ ਕਹਿਣਾ ਚਾਹੋਗੇ ਜੀ?
ਮੈਂ ਤੈਨੂੰ ਮੱਤ ਬੁੱਧੀ ਕਹਾਂਗਾ ਫਿਰ, ਮੱਤ ਬੁੱਧੀ ਅਕਲ ਘੱਟ ਆ। ਆ ਤੇਰੀ ਗੱਡੀ ਓਏ? ਆ ਨਿਆਣਾ ਮੁੰਡਾ ਤੇ ਘਰੋਂ ਇਹਨਾਂ ਨੇ ਕੋਈ ਮਿਹਨਤ ਕਰਕੇ ਗੱਡੀਆਂ ਲਈਆਂ ਹੁਣ ਤੇ ਤਾਂ ਨੇ, ਮਾਂ ਪਿਓ ਦੀ ਗੱਡੀ ਆ, ਮਾਂ ਪਿਓ ਦੇ ਏਟੀਐਮ ਨੇ, ਚੱਲਣ ਦੇ ਵੱਡੀਆਂ ਦੁਕਾਨਾਂ ਤੇ ਸ਼ਾਪਿੰਗ ਕਰਨ ਲਏ ਨੇ ਤੇ ਬਾਹਰ ਇਹ ਗੱਲ ਦਾ ਪਤਾ ਨਹੀਂ ਵੀ ਆਪਾਂ ਕੀ ਦੇ ਕਰਨ।
ਹੁਣ ਕੀ ਕਾਰਵਾਈ ਕਰੋਗੇ ਜੀ ਇਸ ਗੱਡੀ ਇਸ ਗੱਡੀ ਕਰਕੇ?
ਹੁਣ ਇਹ ਤੇ ਕਾਰਵਾਈ ਇਹਨੂੰ
ਤਕਰੀਬਨ ਵੇਖਿਆ ਜਾਏ ਤਾਂ ਸਾਰਾ ਸਿਨੇਮਾ ਰੋਡ, ਸਿਟੀ ਰੋਡ ਜਿਹੜਾ ਇਹ ਸਿਟੀ ਰੋਡ ਜਿਹੜਾ ਜਾਮ ਲੱਗਾ ਹੋਇਆ ਵਾ।
ਕੋਈ ਨਹੀਂ ਜੀ, ਸਾਡਾ ਤੇ ਥਾਣੇਦਾਰ ਤਕਰੀਬਨ ਦੋ ਤਿੰਨ ਘੰਟਿਆਂ ਦਾ ਭਲਾ ਸਿੰਘ ਇੱਥੇ ਹੀ ਖੜਾ। ਤੇ ਹੁਣ ਇਹਨਾਂ ਮੈਨੂੰ ਫੋਨ ਕੀਤਾ, ਦੱਸਿਆ ਵੀ ਇਧਰ ਸਾਰਾ ਮਾਹੌਲ ਇਸ ਗੱਡੀ ਨੇ ਖਰਾਬ ਕੀਤਾ, ਤੇ ਕੋਈ ਗੱਲ ਨਹੀਂ, ਇਹ ਤੇ ਬਣਦੀ ਕਾਰਵਾਈ ਕਰਦੇ ਨੇ ਹੁਣ।
ਠੀਕ।